ਨਹੀਂ, ਐਨੇ ਭਾਗ ਮਾੜੇ ਨਹੀਂ ਹੈ। ਉਹ ਕਹਿੰਦੀ, ਹੋ ਸਕਦਾ ਮੈਂ ਨਾਲੀ ਵਿੱਚ ਡਿੱਗ ਪਵਾਂ, ਗੰਦ ਬਣ ਜਾਵਾਂ, ਹੋ ਸਕਦਾ ਸੱਪ ਦੇ ਮੂੰਹ ਵਿੱਚ ਪੈ ਜਾਵਾਂ, ਜ਼ਹਿਰ ਬਣ ਜਾਵਾਂ, ਹੋ ਸਕਦਾ ਗਿੱਦੜ ਦੇ ਮੂੰਹ 'ਚ ਪੈ ਜਾਵਾਂ, ਗਿੱਦੜ ਹਲਕ ਜਵੇ, ਹੋ ਸਕਦਾ ਮੈਂ ਕੇਲੇ ਦੀ ਗੋਭ ਵਿੱਚ ਪੈ ਜਾਵਾਂ, ਮੁਸ਼ਕ ਕਪੂਰ ਬਣ ਜਵੇ। ਉਹ ਇਸ ਤਰ੍ਹਾਂ ਸੋਚਦੀ ਸੋਚਦੀ ਹੈ ਤੇ ਹਵਾ ਦਾ ਬੁੱਲਾ ਆਉਂਦਾ ਹੈ, ਉਡਾ ਕੇ ਲੈ ਜਾਂਦਾ ਸਮੁੰਦਰ ਵੱਲ। ਸਿੱਪੀ ਦਾ ਮੂੰਹ ਖੁੱਲ੍ਹਾ ਹੈ, ਬੂੰਦ ਉਹਦੇ ਵਿੱਚ ਪੈ ਜਾਂਦੀ ਹੈ, ਮੋਤੀ ਬਣ ਜਾਂਦੀ ਹੈ। ਸਾਧ ਸੰਗਤ ਜੀ, ਜਦੋਂ ਆਪਾਂ ਇੱਥੇ ਬੈਠਣਾ ਹੈ, ਆਪਣੇ ਮਨਾਂ ਦੀਆਂ ਸਿੱਪੀਆਂ ਨੂੰ ਖੋਲ੍ਹ ਕੇ ਬੈਠਣਾ ਹੈ। ਪਤਾ ਨਹੀਂ ਕਦੋਂ ਮਹਾਂਪੁਰਸ਼ਾਂ ਦੇ ਪ੍ਰਵਚਨਾਂ ਦੀ ਬੂੰਦ ਜਿਹੜੀ ਹੈ, ਉਹ ਸਾਡੇ ਮਨ ਰੂਪੀ ਸਿੱਪੀ ਵਿੱਚ ਪੈ ਜਾਵੇ ਤੇ ਸਾਡਾ ਜੀਵਨ ਜਿਹੜਾ ਆ, ਹੋ ਜਾਵੇ। ਤਾਂ ਅਸੀਂ ਸਾਰੀਆਂ ਸੰਗਤਾਂ ਦੇ ਬੜੇ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਦੇ ਸਮਾਗਮ ਵਿੱਚ ਹਾਜ਼ਰੀਆਂ ਭਰਨ ਲਈ ਆਏ ਨੇ। ਬਹੁਤ ਬਹੁਤ ਧੰਨਵਾਦ। ਸਾਧ ਸੰਗਤ ਜੀ, ਉਹ ਇਹ ਜਿਹੜੀ ਸਟੇਜ ਹੈ, ਉਹ ਮੇਰੇ ਵੱਡੇ ਭਰਾ ਜੀ ਨਿਰੰਜਨ ਚੀਮਾ ਜੀ, ਉਹਨਾਂ ਦੀ ਸਟੇਜ ਆ। ਜੋ ਉਹ ਮੈਨੂੰ ਕਹਿੰਦੇ, ਮੈਂ ਉਹੀ ਬੋਲ ਰਿਹਾ, ਮੈਂ ਆਪਣੇ ਕੋਲੋਂ ਕੁਝ ਨਹੀਂ ਬੋਲ ਰਿਹਾ। ਉਹਨਾਂ ਦੀ ਸਟੇਜ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੇਨਤੀ ਕਰਾਂਗੇ, ਜਗਤ ਗੁਰੂ ਰਵਿਦਾਸ ਕੀਰਤਨੀ ਜੱਥਾ ਜੋ ਧਾਰਨਾ ਸਹਿਤ ਕੀਰਤਨ ਕਰੇਗਾ, ਬੇਨਤੀ ਹੈ ਅੱਧੇ ਘੰਟੇ ਲਈ, ਅੱਧੇ ਘੰਟੇ ਲਈ ਸੰਗਤਾਂ ਨੂੰ ਕੀਰਤਨ ਦੇ ਨਾਲ ਨਿਹਾਲ ਕਰਨਗੇ। ਤੇ ਮਨਿੰਦਰ ਬੰਗੜ ਜੀ ਸਟੇਜ ਦੇ ਕੋਲ ਹੀ ਰਹਿਣ, ਸਾਨੂੰ ਆਵਾਜ਼ ਨਾ ਦੇਣੀ ਪਵੇ, ਕਿਉਂਕਿ ਸਮਾਂ ਬੜਾ ਕੀਮਤੀ ਹੁੰਦਾ ਹੈ, ਇਹਦੀ ਆਪਾਂ ਵਰਤੋਂ ਕਰੀਏ। ਬਹੁਤ ਬਹੁਤ ਧੰਨਵਾਦ। ਗਿਆਨੀ ਕੁਲਵੰਤ ਸਿੰਘ ਕਜਲਾ ਜੀ ਨੇ ਅਣਖ ਦੀ ਗੱਲ ਕੀਤੀ। ਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੀ ਬਾਣੀ ਵਿੱਚ ਗੱਲ ਕੀਤੀ ਹੈ ਕਿ ਪਰਾਧੀਨਤਾ ਪਾਪ ਹੈ, ਜਾਨ ਲਿਓ ਰੇ ਮੀਤ, ਰਵਿਦਾਸ ਪਰਾਧੀਨ ਸੇ ਕੌਣ ਕਰੇ ਹੈ ਪ੍ਰੀਤ। ਨਾਲ ਕੌਣ ਪਿਆਰ ਕਰਦਾ ਹੈ? ਪਰਾਧੀਨ ਕੋ ਦੀਨ ਕਿਆ, ਪਰਾਧੀਨ ਬੇਦੀਨ, ਰਵਿਦਾਸ ਅਪਰਾਧੀਨ ਕੋ ਸਭੀ ਸਮਝੈ ਹੀਨ। ਉਹਨੂੰ ਸਾਰੇ ਹੀ ਨਿਕੰਮਾ ਸਮਝਦੇ ਆ, ਉਹਨੂੰ ਬੇਇੱਜ਼ਤਾ ਸਮਝਦੇ ਆ। ਜੇਕਰ ਗੁਲਾਮੀ ਦੀ ਉਦਾਹਰਣ ਦੇਖਣੀ ਹੋਵੇ ਤਾਂ ਲੁਕਮਾਨ ਹਕੀਮ ਤੋਂ ਸੁਣੋ। ਲੁਕਮਾਨ ਹਕੀਮ ਨੂੰ ਖਰੀਦ ਲਿਆ, ਉਹਨੂੰ ਕਹਿੰਦੇ, "ਤੇਰਾ ਨਾਂ ਕੀ?" ਕਹਿੰਦਾ, "ਮੇਰਾ ਕੋਈ ਨਾਂ ਨਹੀਂ, ਜਿਸ ਨਾਮ ਨਾਲ ਤੁਸੀਂ ਮੈਨੂੰ ਬੁਲਾਓਗੇ।" ਮੈਨੂੰ ਕਹੋਗੇ ਮੂਰਖ, ਮੈਂ ਕਹੂੰਗਾ ਹਾਂਜੀ। ਮੈਨੂੰ ਕਹੋਗੇ ਬੁੱਧੂ, ਮੈਂ ਕਹੂੰਗਾ ਹਾਂਜੀ। ਗੁਲਾਮ ਦਾ ਕੋਈ ਨਾਂ ਨਹੀਂ ਹੁੰਦਾ। ਕਹਿੰਦੇ, "ਕੀ ਖਾਊਂਗਾ?" ਕਹਿੰਦੇ, "ਜੋ ਤੁਸੀਂ ਖਵਾਓਗੇ।" "ਕੀ ਬੋਲੂਗਾ?" ਕਹਿੰਦਾ, "ਜੋ ਤੁਸੀਂ ਬੁਲਾਓਗੇ।" ਕਹਿੰਦਾ, "ਕੀ ਕਰੋਗੇ?" ਕਹਿੰਦਾ, "ਜੋ ਤੁਸੀਂ ਕਰਾਓਗੇ।"
ਗੁਲਾਮ ਦਾ ਕੁਛ ਨਹੀਂ ਹੁੰਦਾ। ਇਸ ਲਈ ਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਡੀਆਂ ਗੁਲਾਮੀਆਂ ਕੱਟੀਆਂ। ਇਸ ਕਰਕੇ ਆਲੀ ਸ਼ਾਨ ਸ਼ਾਮਿਆਨੇ ਲਗਾ ਕੇ ਅਸੀਂ ਡੇਰਾ ਸੱਚਖੰਡ ਬੱਲਾਂ ਦੇ ਮਹਾਨ ਸੰਤ, ਸੰਤ ਸਰਵਣਦਾਸ ਮਹਾਰਾਜ ਜੀ, ਜਿਨ੍ਹਾਂ ਨੇ ਗੁਰੂ ਰਵਿਦਾਸ ਮਹਾਰਾਜ ਦਾ ਮਿਸ਼ਨ ਅਪਣਾਇਆ, ਸੰਗਤਾਂ ਤੱਕ ਪ੍ਰਚਾਰ ਕੀਤਾ। ਇਸ ਕਰਕੇ ਅੱਜ ਮਹਾਨ ਸੰਤ ਸੰਮੇਲਨ, ਉਹਨਾਂ ਦੀਆਂ ਸਰਪ੍ਰਸਤੀਆਂ ਜਿਹੜੀਆਂ ਨੇ, ਉਹ ਡੇਰਾ ਸੱਚਖੰਡ ਬੱਲਾਂ ਨੂੰ ਜਾਂਦੀਆਂ ਨੇ। ਬਹੁਤ ਬਹੁਤ ਧੰਨਵਾਦ। ਆਓ ਆਪਾਂ ਸਰਵਣ ਕਰੀਏ ਜਗਤ ਗੁਰੂ ਰਵਿਦਾਸ ਕੀਰਤਨੀ ਜਥਾ ਧਾਰਨਾ ਸਹਿਤ ਅੱਧੇ ਘੰਟੇ ਲਈ ਆਪ ਜੀ ਨੂੰ ਨਿਹਾਲ ਕਰੇਗਾ ਜੀ।
ਸਤਨਾਮ, ਸਤਨਾਮ, ਸਤਨਾਮ ਜੀਓ, ਸਤਨਾਮ। ਸਤਨਾਮ, ਸਤਨਾਮ ਜੀਓ, ਸਤਨਾਮ, ਸਤਨਾਮ।
ਸਤਨਾਮ, ਸਤਨਾਮ, ਸਤਨਾਮ।
ਸਤਨਾਮ।
ਸਤਨਾਮ, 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 ਸਤਨਾਮ। ਸਤਨਾਮ, ਸਤਨਾਮ।
ਸਤਨਾਮ। ਸਤਨਾਮ।
ਸਤਨਾਮ। ਸਤਨਾਮ।
ਸਤਨਾਮ।
ਤੂੰ ਜਾਂਦੀ ਡੈਡੀ ਨਾਲ ਪਾਪੇ ਕੋਲੇ। ਲੈ ਡੈਡੀ ਨੂੰ ਚਾਬੀ ਬਸ।
ਸਤਿਨਾਮ। ਸਤਿਨਾਮ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਕਨਕ ਕਨਕ ਕਟਿਕ ਜਲ ਤਰੰਗ ਜੈਸਾ, ਜੋ ਪੈ ਹਮ ਨਾ ਪਾਪ ਕਰੰਤਾ। ਜੋ ਪੈ ਹਮ ਨਾ ਪਾਪ ਕਰੰਤਾ, ਅਹੀ ਅਨੰਤਾ। ਪਤਿਤ ਪਾਵਨ ਨਾਮ ਕੈਸੇ ਹੁੰਦਾ। ਰਾਮ ਗੁਸਈਆ ਜੀ ਕੇ ਜੀਵਨਾ, ਮੋਹਿ ਨਾ ਬਿਸਾਰੋ ਮੈਂ ਜਨ ਤੇਰਾ। ਸੰਤ ਸਰਨ ਜੋ ਜਨ ਪਰੈ, ਸੰਤ ਸਰਨ ਜੋ ਜਨ ਪਰੈ, ਸੋ ਜਨ ਉਧਰਨਹਾਰ। ਸੰਤ ਕੀ ਨਿੰਦਾ ਨਾਨਕਾ, ਬਹੁਰ ਬਹੁਰ ਅਵਤਾਰ। ਜੇਕਰ ਮਿਲੇ ਤਾਂ ਮਥੇ ਨੂੰ ਲਾਵਾਂ ਧੂੜੀ ਤੇਰੇ ਪਿਆਰਿਆਂ ਦੀ। ਮਿਲੇ ਤਾਂ ਮਥੇ ਨੂੰ ਲਾਵਾਂ ਧੂੜੀ ਤੇਰੇ ਪਿਆਰਿਆਂ ਦੀ।
ਜੇਕਰ ਮਿਲੇ ਤਾਂ ਮਥੇ ਨੂੰ ਲਾਵਾਂ ਧੂੜੀ ਤੇਰੇ ਪਿਆਰਿਆਂ ਦੀ। ਜੇਕਰ ਮਿਲੇ ਤਾਂ ਮਥੇ ਨੂੰ ਲਾਵਾਂ ਧੂੜੀ ਤੇਰੇ ਪਿਆਰਿਆਂ ਜੇਕਰ ਮਿਲੇ ਤਾਂ ਮੱਥੇ ਨੂੰ ਲਾਵਾਂ, ਧੂੜੀ ਤੇਰੇ ਪਿਆਰਿਆਂ ਦੀ। ਜੇਕਰ ਮਿਲੇ ਤਾਂ ਮੱਥੇ ਨੂੰ ਲਾਵਾਂ, ਧੂੜੀ ਤੇਰੇ ਪਿਆਰਿਆਂ ਦੀ।
ਜੇਕਰ ਮਿਲੇ ਤਾਂ ਮੱਥੇ ਨੂੰ ਲਾਵਾਂ, ਧੂੜੀ ਤੇਰੇ ਪਿਆਰਿਆਂ ਦੀ। ਮਿਲੇ ਤਾਂ ਮੱਥੇ ਨੂੰ ਲਾਵਾਂ, ਧੂੜੀ ਤੇਰੇ ਪਿਆਰਿਆਂ ਦੀ।
ਜੇਕਰ ਮਿਲੇ ਤਾਂ ਮੱਥੇ ਨੂੰ ਲਾਵਾਂ, ਧੂੜੀ ਤੇਰੇ ਪਿਆਰਿਆਂ ਦੀ। ਮਿਲੇ ਤਾਂ ਮੱਥੇ ਨੂੰ ਲਾਵਾਂ, ਧੂੜੀ ਤੇਰੇ ਪਿਆਰਿਆਂ ਦੀ। ਜੇਕਰ ਮਿਲੇ ਤਾਂ ਮੱਥੇ ਨੂੰ ਲਾਵਾਂ, ਧੂੜੀ ਤੇਰੇ ਪਿਆਰਿਆਂ ਦੀ। ਜੇਕਰ ਮਿਲੇ ਤਾਂ ਮੱਥੇ ਨੂੰ ਲਾਵਾਂ, ਧੂੜੀ ਤੇਰੇ ਪਿਆਰਿਆਂ ਦੀ।
ਧੂੜੀ ਤੇਰੇ ਜੀ ਪਿਆਰਿਆਂ ਦੀ, ਧੂੜੀ ਤੇਰੇ ਜੀ ਪਿਆਰਿਆਂ ਦੀ।
ਧੂੜੀ ਤੇਰੇ ਜੀ ਪਿਆਰਿਆਂ, ਧੂੜੀ ਤੇਰੇ ਜੀ ਪਿਆਰਿਆਂ ਦੀ, ਧੂੜੀ ਤੇਰੇ ਜੀ ਪਿਆਰਿਆਂ ਦੀ, ਧੂੜੀ ਤੇਰੇ ਜੀ ਪਿਆਰਿਆਂ ਦੀ।
ਜੇਕਰ ਮਿਲੇ ਤਾਂ ਮੱਥੇ ਨੂੰ ਲਾਵਾਂ, ਧੂੜੀ ਤੇਰੇ ਪਿਆਰਿਆਂ ਦੀ। ਜੇਕਰ ਮਿਲੇ ਤਾਂ ਮੱਥੇ ਨੂੰ ਲਾਵਾਂ, ਧੂੜੀ ਤੇਰੇ ਪਿਆਰਿਆਂ ਦੀ।
ਜੇਕਰ ਮਿਲੇ ਤਾਂ ਮੱਥੇ ਨੂੰ ਲਾਵਾਂ, ਧੂੜੀ ਤੇਰੇ ਪਿਆਰਿਆਂ ਦੀ। ਜੇਕਰ ਮਿਲੇ ਤਾਂ ਮੱਥੇ ਨੂੰ ਲਾਵਾਂ, ਧੂੜੀ ਤੇਰੇ ਪਿਆਰਿਆਂ ਦੀ। ਜੇਕਰ ਮਿਲੇ ਤਾਂ ਮੱਥੇ ਨੂੰ ਲਾਵਾਂ, ਧੂੜੀ ਤੇਰੇ ਪਿਆਰਿਆਂ ਦੀ। ਜੇਕਰ ਮਿਲੇ ਤਾਂ ਮੱਥੇ ਨੂੰ ਲਾਵਾਂ ਧੂੜੀ ਤੇਰੇ ਪਿਆਰਿਆਂ ਦੀ।
ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਜਗਤ ਗੁਰੂ ਰਵਿਦਾਸ ਮਹਾਰਾਜ ਜੀਆਂ ਦੇ ਚਰਨਾਂ ਕਮਲਾਂ ਦੇ ਵਿੱਚ, ਧੰਨ ਸਤਿਗੁਰੂ ਸਰਵਣ ਦਾਸ ਮਹਾਰਾਜ ਜੀਆਂ ਦੇ ਪ੍ਰੇਮ ਦੇ ਵਿੱਚ ਜੁੜ ਬੈਠੀ ਸਾਧ ਸੰਗਤ ਜੀਓ, ਆਪ ਸਭ ਸੰਗਤਾਂ ਨੂੰ ਇਸ ਮਹਾਨ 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 ਸੰਤ ਸੰਮੇਲਨ ਦੀਆਂ ਜੋ ਲੱਖ ਲੱਖ ਕਰੋੜ ਕਰੋੜ ਵਧਾਈਆਂ। ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀਆਂ ਦੀ ਅਪਾਰ ਕਿਰਪਾ ਹੋਵੇ ਜੇਕਰ, ਜੇਕਰ ਸਤਿਗੁਰੂ ਸਰਵਣ ਦਾਸ ਮਹਾਰਾਜ ਜੀ, ਬਾਬਾ ਪਿੱਪਲ ਦਾਸ ਮਹਾਰਾਜ ਜੀ ਅਪਾਰ ਕਿਰਪਾ ਕਰਨ, ਫਿਰ ਇਹ ਪਿਆਰਿਓ ਆਪਾਂ ਨੂੰ ਸਾਰਿਆਂ ਨੂੰ ਸੁਭਾਗਾ ਸਮਾਂ ਪ੍ਰਾਪਤ ਹੁੰਦਾ ਹੈ। ਸੋ ਬੇਨਤੀਆਂ ਆਪ ਸਭ ਸੰਗਤਾਂ ਦੇ ਚਰਨਾਂ ਦੇ ਵਿੱਚ ਇਹ ਨੇ ਕਿ ਜਿਤਨਾ ਸਮਾਂ ਆਪਾਂ ਨੂੰ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀਆਂ ਦੀ ਮਹਿਮਾ ਕਰਨ ਦਾ, ਸਤਸੰਗ ਕਰਨ ਦਾ ਸੁਭਾਗਾ ਸਮਾਂ ਮਿਲਿਆ ਹੈ,
ਥੱਲੇ ਕੋਈ ਕੱਪੜਾ।
ਆਪਾਂ ਆਪਣੀਆਂ ਹੋਰ ਘਰੇਲੂ ਗੱਲਾਂ ਤੋਂ ਸੰਕੋਚ ਕਰਕੇ, ਉਹਨਾਂ ਗੱਲਾਂ ਤੋਂ ਸੰਕੋਚ ਕਰਕੇ ਜਿਹੜੀਆਂ ਆਪਾਂ ਰੋਜ਼ਾਨਾ ਰੁਝੇਵਿਆਂ ਦੇ ਵਿੱਚ ਵੀ ਕਰਦੇ ਹਾਂ, ਕੁਝ ਸਮਾਂ ਆਪਾਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆਪਣੀ ਮਨੋਵਿਰਤੀ ਨੂੰ, ਆਪਣੇ ਧਿਆਨ ਨੂੰ ਲੈ ਕੇ ਆਈਏ। ਕਿਉਂਕਿ ਪਿਆਰਿਓ, ਇਹੋ ਜਿਹਾ ਵਡਭਾਗਾ ਸਮਾਂ, ਫਿਰ ਬੇਨਤੀ ਕਰ ਦਈਏ, ਜਦੋਂ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਿਰਪਾ ਹੁੰਦੀ ਹੈ ਨਾ, ਫਿਰ ਮਿਲਦਾ ਹੈ। ਤੇ ਇਸ ਸਮੇਂ ਨੂੰ ਇਸ ਤਰ੍ਹਾਂ ਲਿਆ ਕਰੀਏ, ਰਲ ਮਿਲ ਕਰਕੇ ਆਪਾਂ ਸਾਰਿਆਂ ਨੇ ਜੋ ਹੈ ਧਾਰਨਾ ਦੇ ਨਾਲ ਸਾਂਝ ਪਾਉਣੀ ਹੈ, ਕਿਉਂਕਿ ਮੇਰੇ ਵੀ ਇਕੱਲੇ ਦੀ ਹਾਜ਼ਰੀ ਨਹੀਂ ਲੱਗਣੀ, ਤਾਂ ਤੁਸੀਂ ਜੇ ਕਿਰਪਾ ਕਰੋਗੇ, ਪ੍ਰੇਮ ਬਖਸ਼ਿਸ਼ ਕਰੋਗੇ, ਤਾਂ ਜਿਹੜਾ ਆਨੰਦ ਬਣੇਗਾ ਉਹ ਵੱਖਰਾ ਹੋਏਗਾ। ਇਸ ਕਰਕੇ ਇਹ ਸਮਾਂ ਹੈ ਜਿਹੜਾ, ਐਸਾ ਸਮਾਂ ਤੈਨੂੰ ਫੇਰ ਨਾ ਮਿਲੇਗਾ, ਐਸਾ ਸਮਾਂ ਤੈਨੂੰ ਫੇਰ ਨਾ ਮਿਲੇਗਾ।
ਐਸਾ ਸਮਾਂ ਤੈਨੂੰ ਫੇਰ ਨਾ ਮਿਲੇਗਾ, ਐਸਾ ਸਮਾਂ ਤੈਨੂੰ ਫੇਰ ਨਾ ਮਿਲੇਗਾ।
ਐਸਾ ਸਮਾਂ ਤੈਨੂੰ ਫੇਰ ਨਾ ਮਿਲੇਗਾ, ਐਸਾ ਸਮਾਂ ਤੈਨੂੰ ਫੇਰ ਨਾ ਮਿਲੇਗਾ।
ਤੈਨੂੰ ਫੇਰ ਨਾ ਮਿਲੇਗਾ, ਐਸਾ ਸਮਾਂ ਤੈਨੂੰ ਫੇਰ ਨਾ ਮਿਲੇਗਾ।
ਕਰੋ ਕਿਰਪਾ ਸਾਰੇ, ਐਸਾ ਸਮਾਂ
ਫੇਰ ਨਾ ਮਿਲੇਗਾ, ਐਸਾ ਸਮਾਂ ਤੈਨੂੰ ਫੇਰ ਨਾ ਮਿਲੇਗਾ।
ਫੇਰ ਨਾ ਮਿਲੇਗਾ, ਫੇਰ ਨਾ ਮਿਲੇਗਾ, ਫੇਰ ਨਾ ਮਿਲੇਗਾ ਜੀ, ਫੇਰ ਨਾ ਮਿਲੇਗਾ।
ਮਿਲੇਗਾ ਸਮਾਂ ਫੇਰ ਨਾ ਮਿਲੇਗਾ, ਫੇਰ ਨਾ ਮਿਲੇਗਾ ਸਮਾਂ ਫੇਰ ਨਾ ਮਿਲੇਗਾ, ਫੇਰ ਨਾ ਮਿਲੇਗਾ ਤੈਨੂੰ, ਫੇਰ ਨਾ ਮਿਲੇਗਾ, ਫੇਰ ਨਾ ਮਿਲੇਗਾ ਤੈਨੂੰ, ਫੇਰ ਨਾ ਮਿਲੇਗਾ।
ਜਿੰਨੀਆਂ ਵੀ ਸੰਗਤਾਂ ਪੰਡਾਲ ਦੇ ਵਿੱਚ ਨੇ, ਆਪਣੇ ਅੰਦਰ ਇਹ ਗੱਲ ਘਰ ਕਰ ਜਾਵੇ ਕਿ ਜਿਹੜਾ ਇਹ ਸਮਾਂ ਮਿਲਿਆ ਹੈ ਨਾ, ਸਤਿਗੁਰੂ ਨਿਰੰਜਨ ਦਾਸ ਮਹਾਰਾਜ ਜੀ ਵੀ ਸੰਗਤਾਂ ਨੂੰ ਦਰਸ਼ਨ ਦੇਣ ਲਈ ਆ ਰਹੇ ਨੇ। ਐਸਾ ਸਮਾਂ ਪਿਆਰਿਓ ਰੋਜ਼-ਰੋਜ਼ ਨਹੀਂ ਬਣਦਾ। ਇਹ ਸਾਡੇ, ਕਿਉਂਕਿ ਕੀਰਤਨ ਦੀ ਆਰੰਭਤਾ ਹੈ, ਸਾਡੇ ਅੰਦਰ ਇਹ ਗੱਲ ਘਰ ਕਰ ਜਾਵੇ ਕਿ ਸੱਚੀਓ ਐਸਾ ਸਮਾਂ ਰੋਜ਼-ਰੋਜ਼ ਨਹੀਂ ਮਿਲਦਾ। ਇਸ ਕਰਕੇ ਪੜ੍ਹੋ ਸਾਰੇ ਹੀ ਨਾਲ ਨਾਲ। ਫੇਰ ਨਾ ਮਿਲੇਗਾ ਸਮਾਂ, ਫੇਰ ਨਾ ਮਿਲੇਗਾ, ਫੇਰ ਨਾ ਮਿਲੇਗਾ ਸਮਾਂ, ਫੇਰ ਨਾ ਮਿਲੇਗਾ। ਕਰੋ ਕਿਰਪਾ ਸਾਰੇ, ਫੇਰ ਨਾ ਮਿਲੇਗਾ,
ਫੇਰ ਨਾ ਮਿਲੇਗਾ, ਫੇਰ ਨਾ ਮਿਲੇਗਾ ਸਮਾਂ, ਫੇਰ ਨਾ ਮਿਲੇਗਾ।
ਜੀ ਐਸਾ ਸਮਾਂ ਤੈਨੂੰ ਫੇਰ ਨਾ ਮਿਲੇਗਾ, ਐਸਾ ਸਮਾਂ ਤੈਨੂੰ ਫੇਰ ਨਾ ਮਿਲੇਗਾ।
ਫੇਰ ਨਾ ਮਿਲੇਗਾ, ਐਸਾ ਸਮਾਂ ਤੈਨੂੰ ਫੇਰ ਨਾ ਮਿਲੇਗਾ, ਐਸਾ ਸਮਾਂ ਤੈਨੂੰ ਫੇਰ ਨਾ ਮਿਲੇਗਾ, ਐਸਾ ਸਮਾਂ ਤੈਨੂੰ ਫੇਰ ਨਾ ਮਿਲੇਗਾ।
ਵੱਡੇ ਭਾਗ ਨੇ ਜਿੰਦੜੀਏ ਤੇਰੇ, ਮੇਲਾ ਹੋਇਆ ਪਿਆਰਿਆਂ ਦਾ। ਭਾਗ ਨੇ ਜਿੰਦੜੀਏ ਤੇਰੇ, ਮੇਲਾ ਹੋਇਆ ਸਾਧੂਆਂ ਦਾ।
ਮੇਲਾ ਹੋਇਆ ਪਿਆਰਿਆਂ ਦਾ, ਵੱਡੇ ਭਾਗ ਨੇ ਜਿੰਦੜੀਏ ਤੇਰੇ, ਮੇਲਾ ਹੋਇਆ ਪਿਆਰਿਆਂ ਦਾ। ਵੱਡੇ ਭਾਗ ਨੇ ਜਿੰਦੜੀਏ ਤੇਰੇ, ਮੇਲਾ ਹੋਇਆ ਸਾਧੂਆਂ ਦਾ। ਵੱਡੇ ਭਾਗ ਨੇ
ਮੇਲਾ ਹੋਇਆ ਸਾਧੂਆਂ ਦਾ। ਮੇਲਾ ਹੋਇਆ ਜੀ ਪਿਆਰਿਆਂ ਦਾ, ਮੇਲਾ ਹੋਇਆ ਜੀ ਪਿਆਰਿਆਂ ਦਾ।
ਮੇਲਾ ਹੋਇਆ ਜੀ ਪਿਆਰਿਆਂ ਦਾ, ਮੇਲਾ ਹੋਇਆ ਜੀ ਪਿਆਰਿਆਂ ਦਾ, ਮੇਲਾ ਹੋਇਆ ਜੀ ਪਿਆਰਿਆਂ ਦਾ, ਮੇਲਾ ਹੋਇਆ ਜੀ ਪਿਆਰਿਆਂ ਦਾ।
ਜੀ ਵੱਡੇ ਨੇ ਜਿੰਦੜੀਏ ਤੇਰੇ, ਮੇਲਾ ਹੋਇਆ ਪਿਆਰਿਆਂ ਦਾ। ਭਾਗ ਨੇ ਜਿੰਦੜੀਏ ਤੇਰੇ, ਮੇਲਾ ਹੋਇਆ ਪਿਆਰਿਆਂ ਦਾ।
ਮੇਲਾ ਹੋਇਆ ਪਿਆਰਿਆਂ ਦਾ, ਵੱਡੇ ਭਾਗ ਨੇ ਜਿੰਦੜੀਏ ਤੇਰੇ, ਮੇਲਾ ਹੋਇਆ ਪਿਆਰਿਆਂ ਦਾ। ਵੱਡੇ ਭਾਗ ਨੇ ਜਿੰਦੜੀਏ ਤੇਰੇ, ਮੇਲਾ ਹੋਇਆ ਸਾਧੂਆਂ ਦਾ। ਵੱਡੇ ਭਾਗ ਨੇ ਜਿੰਦੜੀਏ ਤੇਰੇ, ਮੇਲਾ ਹੋਇਆ ਸਾਧੂਆਂ
ਦਾ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਇਹ ਜਨਮ ਪਿਆਰਿਓ, ਆਪਾਂ ਸ਼ਬਦ ਉਚਾਰਨ ਕਰਦੇ ਹਾਂ, ਕਥਾ ਦੇ ਵਿੱਚ ਸਰਵਣ ਕਰਦੇ ਹਾਂ। ਇਹ ਸ਼ਬਦ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਜਗਤ ਗੁਰੂ ਰਵਿਦਾਸ ਮਹਾਰਾਜ ਜੀ। ਪਿਆਰਿਓ, ਜਨਮ ਲੇਖੇ ਵਿੱਚ ਕਿਵੇਂ ਲੱਗਣਾ ਹੈ, ਇਹ ਗੱਲ ਵਿਚਾਰਨ ਵਾਲੀ ਹੈ। ਇਹ ਗੱਲ ਸ਼ਬਦ ਨੂੰ ਪੜ੍ਹ ਲੈਣਾ ਆਪਾਂ, ਗਾ ਲੈਣਾ, ਸਰਵਣ ਵੀ ਕਰ ਲੈਣਾ, ਕੰਠ ਕਰ ਲੈਣਾ, ਪਰ ਵਿਚਾਰਨ ਵਾਲੀ ਗੱਲ ਇਹ ਆ ਪਿਆਰਿਓ ਕਿ ਅਸੀਂ ਜਨਮ ਜਿਹੜਾ ਹੈ, ਆਪਣੇ ਸਵਾਸ ਜਿਹੜੇ ਨੇ ਉਹ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ, ਉਹਨਾਂ ਦੀ ਯਾਦ ਦੇ ਵਿੱਚ ਜੇ ਗੁਜ਼ਾਰ ਰਹੇ ਆ, ਆਪਣੇ ਆਪਣੇ ਅੰਦਰ ਸਾਰੇ ਝਾਤੀ ਮਾਰ ਲਈਏ, ਤਾਂ ਫਿਰ ਸਾਡਾ ਇਹ ਸ਼ਬਦ ਪੜ੍ਹਿਆ ਸਫਲ ਹੈ। ਤੁਮਾਰੇ ਲੇਖੇ, ਜਿਨ੍ਹਾਂ ਪਿਆਰਿਆਂ ਨੇ ਲੇਖੇ ਵਿੱਚ ਲਾਇਆ, ਅੱਜ ਆਪਾਂ ਉਹਨਾਂ ਦੀ ਯਾਦ ਦੇ ਵਿੱਚ, ਪ੍ਰੇਮ ਦੇ ਵਿੱਚ ਜੁੜ ਕੇ ਬੈਠੇ ਹਾਂ। ਧੰਨ ਸਤਿਗੁਰੂ ਸਰਵਣ ਦਾਸ ਮਹਾਰਾਜ ਜੀਆਂ ਦੇ, ਬਾਬਾ ਪਿੱਪਲ ਦਾਸ ਮਹਾਰਾਜ ਜੀਆਂ ਦੇ ਪ੍ਰੇਮ ਦੇ ਵਿੱਚ ਜੁੜ ਕੇ ਬੈਠੇ ਹਾਂ। ਤੇ ਜਿਨ੍ਹਾਂ ਨੇ ਲੇਖੇ ਲਾਇਆ ਨਾ ਪਿਆਰਿਓ, ਫਿਰ ਜਨਮ, ਅੱਜ ਉਡੀਕਾਂ ਕਰ ਰਹੇ ਹਾਂ ਆਪਾਂ, ਸਤਿਗੁਰੂ ਨਿਰੰਜਣ ਦਾਸ ਮਹਾਰਾਜ ਜੀ ਜਲਦ ਹੀ ਜੋ ਹੈ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇਣ ਲਈ ਆ ਰਹੇ ਨੇ। ਤੇ ਉਡੀਕਾਂ ਫਿਰ ਕਿਵੇਂ ਹੁੰਦੀਆਂ ਜਿਨ੍ਹਾਂ ਨੇ ਜਨਮ ਲੇਖੇ ਲਾਇਆ? ਜਿਹੜੇ ਰਾਹੀ ਸਤਿਗੁਰ ਆਉਣਾ, ਜਿਹੜੇ ਰਾਹੀ ਸਤਿਗੁਰ ਆਉਣਾ, ਬਲਿਹਾਰ ਉਹਨਾਂ ਰਾਹਾਂ ਦੇ, ਬਲਿਹਾਰ ਉਹਨਾਂ ਰਾਹਾਂ ਦੇ।
ਸਤਿਗੁਰ ਆਉਣਾ, ਰਾਹੀ ਸਤਿਗੁਰ ਆਉਣਾ, ਬਲਿਹਾਰ ਉਹਨਾਂ ਰਾਹਾਂ ਤੋਂ, ਬਲਿਹਾਰ ਉਹਨਾਂ ਰਾਹਾਂ। ਜਿਹੜੇ ਰਾਹੀ ਸਤਿਗੁਰ ਆਉਣਾ, ਰਾਹੀ ਸਤਿਗੁਰ ਆਉਣਾ, ਬਲਿਹਾਰ ਉਹਨਾਂ ਰਾਹਾਂ ਤੋਂ, ਬਲਿਹਾਰ ਉਹਨਾਂ ਰਾਹਾਂ ਤੋਂ।
ਜਿਹੜੇ ਰਾਹੀ ਸਤਿਗੁਰ ਆਉਣਾ, ਰਾਹੀ ਸਤਿਗੁਰ ਆਉਣਾ, ਬਲਿਹਾਰ ਉਹਨਾਂ ਰਾਹਾਂ ਦੇ, ਬਲਿਹਾਰ ਉਹਨਾਂ ਰਾਹਾਂ ਦੇ।
ਸਤਿਗੁਰ ਆਉਣਾ, ਰਾਹੀ ਸਤਿਗੁਰ ਆਉਣਾ, ਬਲਿਹਾਰ ਉਹਨਾਂ ਰਾਹਾਂ ਦੇ, ਬਲਿਹਾਰ ਉਹਨਾਂ ਰਾਹਾਂ ਦੇ। ਜਿਹੜੇ ਰਾਹੀ ਸਤਿਗੁਰ ਆਉਣਾ, ਰਾਹੀ ਸਤਿਗੁਰ ਆਉਣਾ, ਬਲਿਹਾਰ ਉਹਨਾਂ ਰਾਹਾਂ ਤੋਂ, ਬਲਿਹਾਰ ਉਹਨਾਂ ਰਾਹਾਂ।
ਧੰਨ ਸਤਿਗੁਰੂ ਸਰਵਣਦਾਸ ਮਹਾਰਾਜ ਜੀਆਂ ਦੇ ਪ੍ਰੇਮ ਦੇ ਵਿੱਚ ਜਿੰਨੇ ਵੀ ਜੁੜ ਬੈਠੇ ਹੋ ਨਾ ਪਿਆਰਿਓ, ਸਾਰੇ ਪੜ੍ਹੋ। ਜਿਹੜੇ ਰਾਹੀ ਸਤਿਗੁਰ ਆਉਣਾ, ਬਲਿਹਾਰ ਉਹਨਾਂ ਰਾਹਾਂ ਦੇ। ਬਲਿਹਾਰ ਉਹਨਾਂ ਰਾਹਾਂ ਦੇ, ਬਲਿਹਾਰ ਉਹਨਾਂ ਰਾਹਾਂ ਦੇ।
ਬਲਿਹਾਰ ਉਹਨਾਂ ਰਾਹਾਂ ਦੇ, ਬਲਿਹਾਰ ਉਹਨਾਂ ਰਾਹਾਂ ਦੇ।
ਬਲਿਹਾਰ ਉਹਨਾਂ ਰਾਹਾਂ ਦੇ, ਬਲਿਹਾਰ ਉਹਨਾਂ ਰਾਹਾਂ ਦੇ।
ਬਲਿਹਾਰ ਉਹਨਾਂ ਰਾਹਾਂ ਦੇ, ਬਲਿਹਾਰ ਉਹਨਾਂ ਰਾਹਾਂ ਦੇ।
ਬਲਿਹਾਰ ਉਹਨਾਂ ਰਾਹਾਂ ਦੇ, ਬਲਿਹਾਰ ਉਹਨਾਂ ਰਾਹਾਂ ਦੇ। ਜਿਹੜੇ ਰਾਹੀ ਸਤਿਗੁਰ ਆਉਣਾ, ਰਾਹੀ ਸਤਿਗੁਰ ਆਉਣਾ, ਬਲਿਹਾਰ ਉਹਨਾਂ ਰਾਹਾਂ ਦੇ, ਬਲਿਹਾਰ ਉਹਨਾਂ ਰਾਵਾਂ ਦੇ।
ਜਿਹੜੇ ਰਾਹੀ ਸਤਿਗੁਰਾਂ ਆਉਣਾ, ਰਾਹੀ ਸਤਿਗੁਰਾਂ ਆਉਣਾ, ਬਲਿਹਾਰ ਉਹਨਾਂ ਰਾਵਾਂ ਤੇ, ਬਲਿਹਾਰ ਉਹਨਾਂ ਰਾਵਾਂ ਤੇ।
ਮੈਂ ਕਿਉਂ ਨਾ ਜਿੰਦੜੀ ਵਾਰ ਦਿਆਂ, ਮੈਂ ਕਿਉਂ ਨਾ ਜਿੰਦੜੀ ਵਾਰ ਦਿਆਂ, ਕਿਉਂ ਨਾ ਜਿੰਦੜੀ ਵਾਰ ਦਿਆਂ, ਮੈਂ ਕਿਉਂ ਨਾ ਜਿੰਦੜੀ ਵਾਰ ਦਿਆਂ।
ਮੈਂ ਕਿਉਂ ਨਾ ਜਿੰਦੜੀ ਵਾਰ ਦਿਆਂ, ਮੈਂ ਕਿਉਂ ਨਾ ਜਿੰਦੜੀ ਵਾਰ ਦਿਆਂ, ਮੈਂ ਕਿਉਂ ਨਾ ਜਿੰਦੜੀ ਵਾਰ ਦਿਆਂ, ਮੈਂ ਕਿਉਂ ਨਾ ਜਿੰਦੜੀ ਵਾਰ ਦਿਆਂ।
ਸਤਿਗੁਰੂ ਰਵਿਦਾਸ ਜੀ ਦੇ ਉੱਤੋਂ, ਸਤਿਗੁਰੂ ਰਵਿਦਾਸ ਜੀ ਦੇ ਉੱਤੋਂ ਮੈਂ ਕਿਉਂ ਨਾ ਜਿੰਦੜੀ ਵਾਰ ਦਿਆਂ, ਕਿਉਂ ਨਾ ਜਿੰਦੜੀ ਵਾਰ ਦਿਆਂ।
ਰਵਿਦਾਸ ਜੀ ਦੇ ਉੱਤੋਂ, ਰਵਿਦਾਸ ਜੀ ਦੇ ਉੱਤੋਂ, ਮੈਂ ਕਿਉਂ ਨਾ ਜਿੰਦੜੀ ਵਾਰ ਦਿਆਂ, ਮੈਂ ਕਿਉਂ ਨਾ ਜਿੰਦੜੀ ਵਾਰ ਦਿਆਂ। ਸਤਿਗੁਰੂ ਰਵਿਦਾਸ ਜੀ ਦੇ ਉੱਤੋਂ, ਗੁਰੂ ਰਵਿਦਾਸ ਜੀ ਦੇ ਉੱਤੋਂ, ਮੈਂ ਕਿਉਂ ਨਾ ਜਿੰਦੜੀ ਵਾਰ ਦਿਆਂ, ਮੈਂ ਕਿਉਂ ਨਾ ਜਿੰਦੜੀ ਵਾਰ ਦਿਆਂ।
ਧੰਨ ਧੰਨ ਸਤਿਗੁਰੂ ਰਵਿਦਾਸ ਜੀ, ਧੰਨ ਧੰਨ ਸਤਿਗੁਰੂ ਰਵਿਦਾਸ ਜੀ, ਧੰਨ ਧੰਨ ਸਤਿਗੁਰੂ ਰਵਿਦਾਸ ਜੀ, ਧੰਨ ਧੰਨ ਸਤਿਗੁਰੂ ਰਵਿਦਾਸ ਜੀ। ਪੜੋ ਸਾਰੀ ਸੰਗਤ, ਧੰਨ ਧੰਨ ਸਤਿਗੁਰੂ ਰਵਿਦਾਸ ਜੀ।
ਧੰਨ ਸਤਿਗੁਰੂ ਰਵਿਦਾਸ ਜੀ, ਧੰਨ ਧੰਨ ਸਤਿਗੁਰੂ ਰਵਿਦਾਸ ਜੀ, ਧੰਨ ਧੰਨ ਸਤਿਗੁਰੂ ਰਵਿਦਾਸ ਜੀ।
ਧੰਨ ਧੰਨ ਸਤਿਗੁਰੂ ਰਵਿਦਾਸ ਜੀ, ਧੰਨ ਧੰਨ ਸਤਿਗੁਰੂ ਰਵਿਦਾਸ ਜੀ।
ਧੰਨ ਧੰਨ ਸਤਿਗੁਰੂ ਰਵਿਦਾਸ ਜੀ, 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 ਧੰਨ ਧੰਨ ਸਤਿਗੁਰੂ ਰਵਿਦਾਸ ਜੀ।
ਜੈ ਗੁਰੂਦੇਵ ਧੰਨ ਗੁਰੂਦੇਵ, ਜੈ ਗੁਰੂਦੇਵ ਧੰਨ ਗੁਰੂਦੇਵ।
ਜੈ ਗੁਰੂਦੇਵ ਧੰਨ ਗੁਰੂਦੇਵ, ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਗੁਰੂਦੇਵ।
ਸਾਰੇ ਕਿਰਪਾ ਕਰੋ, ਘੱਟ ਕਰ ਦਿਓ ਸਾਰੇ। ਗੁਰੂਦੇਵ ਜੈ ਗੁਰੂਦੇਵ, ਜੈ ਗੁਰੂਦੇਵ ਧੰਨ ਗੁਰੂਦੇਵ, ਜੈ ਗੁਰੂਦੇਵ ਧੰਨ ਗੁਰੂਦੇਵ,
ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਗੁਰੂਦੇਵ, ਧੰਨ ਗੁਰੂਦੇਵ।
ਧੰਨ ਧੰਨ ਸਤਿਗੁਰ ਰਵਿਦਾਸ ਜੀ, ਧੰਨ ਧੰਨ ਸਤਿਗੁਰ ਰਵਿਦਾਸ ਜੀ।